ਅੱਜ ਸਾਡੇ ਭਰਾ ਕਈ ਜੋ ਚੁਪਹਿਰਾ ਸਮਾਗਮ ਹੁੰਦੇ ਨੇ, ਇੱਥੇ ਵਾਦ ਵਿਵਾਦ ਕਰਦੇ ਨੇ। ਜਾਂ ਤਾਂ ਉਹਨਾਂ ਦਾ ਭੋਲਾਪਨ ਹੈ, ਜਾਂ ਉਹਨਾਂ ਕਦੀ ਚੁਪਹਿਰੇ 'ਤੇ ਆ ਕੇ ਦਰਸ਼ਨ ਦੀਦਾਰੇ ਨਹੀਂ ਕੀਤੇ। ਮੈਂ ਨਹੀਂ ਕਹਿੰਦਾ ਕੋਈ ਇਹਦਾ ਸੰਬੰਧ ਇਤਿਹਾਸ ਦੇ ਨਾਲ ਹੈ। ਮੈਂ ਇਹ ਵੀ ਨਹੀਂ ਕਹਿੰਦਾ ਇਹ ਗੁਰੂ ਪਾਤਸ਼ਾਹ ਵੱਲੋਂ ਚੁਪਹਿਰਾ ਆਰੰਭ ਹੋਇਆ ਹੈ। ਮੈਂ ਇਹ ਵੀ ਨਹੀਂ ਕਹਿੰਦਾ ਕਿ ਇਹ ਬਾਬਾ ਦੀਪ ਸਿੰਘ ਨੇ ਚੁਪਹਿਰਾ ਆਰੰਭ ਕੀਤਾ ਸੀ, ਪਰ ਕਲਾ ਗੁਰੂ ਪਾਤਸ਼ਾਹ ਦੀ ਵਰਤਦੀ ਪਈ ਹੈ। ਇਹ ਗੁਰੂ ਨਾਨਕ ਪਾਤਸ਼ਾਹ ਜੀ, ਜੇ ਮੈਂ ਗੁਰਬਾਣੀ ਦਾ ਅਭਿਆਸ ਕਰਾਂ, ਸ਼ਬਦ ਦੀ ਕਮਾਈ ਕਰਾਂ, ਫਿਰ ਤੇਰੇ ਚਰਨਾਂ ਨਾਲ ਵਿਛੋੜਾ ਨਹੀਂ ਪਵੇਗਾ? ਤੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਬਾਬਾ ਸਾਉਣ ਜੀ, ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ, ਸ਼ਬਦ ਦੀ ਕਮਾਈ ਕਰਿਓ, ਤੁਹਾਡਾ ਵਿਛੋੜਾ ਕੀ, ਤੁਹਾਡੀਆਂ ਕੁੱਲਾਂ ਦਾ ਵਿਛੋੜਾ ਵੀ ਨਹੀਂ ਪਏਗਾ।
ਬੋਲੇ ਸੋ ਨਿਹਾਲ।
ਬਾਬਾ ਸਾਉਣ ਜੀ, ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ, ਸ਼ਬਦ ਦੀ ਕਮਾਈ ਕਰਿਓ, ਤੁਹਾਡਾ ਵਿਛੋੜਾ ਕੀ, ਤੁਹਾਡੀਆਂ ਕੁੱਲਾਂ ਦਾ ਵਿਛੋੜਾ ਵੀ ਨਹੀਂ ਪਏਗਾ। ਕੀ ਆਖਿਆ ਗੁਰੂ ਨਾਨਕ ਪਾਤਸ਼ਾਹ ਜੀ ਨੇ? ਗੁਰਬਾਣੀ ਦਾ ਅਭਿਆਸ ਕਰਿਓ, ਸ਼ਬਦ ਦੀ ਕਮਾਈ ਕਰਿਓ। ਹੁਣ ਤੁਸੀਂ ਇੱਥੇ ਕੀ ਕਰਨ ਪਹੁੰਚੇ ਹੋ? ਗੁਰਬਾਣੀ ਦਾ ਅਭਿਆਸ ਕਰਨ ਵਾਸਤੇ, ਸ਼ਬਦ ਦੀ ਕਮਾਈ ਕਰਨ ਵਾਸਤੇ। ਅੱਜ ਸਾਡੇ ਭਰਾ ਕਈ ਜੋ ਚੁਪਹਿਰਾ ਸਮਾਗਮ ਹੁੰਦੇ ਨੇ, ਇੱਥੇ ਵਾਦ ਵਿਵਾਦ ਕਰਦੇ ਨੇ। ਜਾਂ ਤਾਂ ਉਹਨਾਂ ਦਾ ਭੋਲਾਪਨ ਹੈ, ਜਾਂ ਉਹਨਾਂ ਕਦੀ ਚੁਪਹਿਰੇ ਤੇ ਆ ਕੇ ਦਰਸ਼ਨ ਦੀਦਾਰੇ ਨਹੀਂ ਕੀਤੇ। ਮੈਂ ਨਹੀਂ ਕਹਿੰਦਾ ਕੋਈ ਇਹਦਾ ਸੰਬੰਧ ਇਤਿਹਾਸ ਦੇ ਨਾਲ ਹੈ। ਮੈਂ ਇਹ ਵੀ ਨਹੀਂ ਕਹਿੰਦਾ ਇਹ ਗੁਰੂ ਪਾਤਸ਼ਾਹ ਵੱਲੋਂ ਚੁਪਹਿਰਾ ਆਰੰਭ ਹੋਇਆ ਹੈ। ਮੈਂ ਇਹ ਵੀ ਨਹੀਂ ਕਹਿੰਦਾ ਕਿ ਇਹ ਬਾਬਾ ਦੀਪ ਸਿੰਘ ਨੇ ਚੁਪਹਿਰਾ ਆਰੰਭ ਕੀਤਾ ਸੀ, ਪਰ ਕਲਾ ਗੁਰੂ ਪਾਤਸ਼ਾਹ ਦੀ ਵਰਤਦੀ ਪਈ ਹੈ। ਸੰਗਤਾਂ ਨੇ ਪਿਆਰ ਦੇ ਵਿੱਚ, ਐਤਵਾਰ ਛੁੱਟੀ ਦਾ ਦਿਨ ਹੁੰਦਾ ਹੈ, ਤੁਹਾਨੂੰ ਪਤਾ, ਬੱਧਵੀਂ ਭਗਤੀ ਇਹ ਚੁਪਹਿਰਾ ਸਾਹਿਬ ਆਰੰਭ ਕੀਤਾ, ਜੋ ਸੰਗਤਾਂ ਬਹੁਤ ਹੀ ਲਾਹਾ ਲੈ ਰਹੀਆਂ ਨੇ। ਸੰਗਤਾਂ ਗੁਰਬਾਣੀ ਦੇ ਨਾਲ ਜੁੜਦੀਆਂ ਪਈਆਂ ਨੇ ਦਿਨ ਰਾਤ। ਉਹ ਵੀ ਸਰੀਰ ਗੁਰਮੁਖੋ ਜਿਹੜੇ ਕਹਿੰਦੇ ਅਸੀਂ ਕਦੀ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ ਸੀ, ਕਦੀ ਸੁਖਮਨੀ ਸਾਹਿਬ ਦਾ ਪਾਠ ਨਹੀਂ ਕੀਤਾ ਸੀ, ਚੌਪਈ ਸਾਹਿਬ ਦਾ ਪਾਠ ਨਹੀਂ ਕੀਤਾ, ਜਦੋਂ ਦੀ ਚੁਪਹਿਰੇ ਸਾਹਿਬ 'ਚ ਹਾਜ਼ਰੀ ਭਰੀ ਆ, ਅਸੀਂ ਰੋਜ਼ਾਨਾ ਸਾਡਾ ਨੇਮ ਬਣ ਗਿਆ, ਅਸੀਂ ਘਰਾਂ ਜਪਜੀ ਸਾਹਿਬ ਦਾ ਪਾਠ ਵੀ ਕਰਦੇ ਹੁਣ, ਸੁਖਮਨੀ ਸਾਹਿਬ ਦਾ ਪਾਠ ਵੀ ਕਰਦੇ ਆ, ਚੌਪਈ ਸਾਹਿਬ ਦਾ ਪਾਠ ਵੀ ਕਰਦੇ ਆ।
ਇੱਥੋਂ ਤੱਕ ਕਈ ਕਹਿੰਦੇ ਨੇ, ਕਹਿੰਦੇ ਐਤਵਾਰ ਛੁੱਟੀ ਦਾ ਦਿਨ ਹੁੰਦਾ ਸੀ, ਅਸੀਂ ਘਰਾਂ 'ਚ ਸਾਰੀ ਦਿਨ ਮੋਬਾਈਲ ਵੇਖਦੇ ਰਹਿਣਾ ਜਾਂ ਸੁੱਤੇ ਰਹਿਣਾ ਜਾਂ ਕੋਈ ਟੀਵੀ 'ਚ ਰੰਗ ਤਮਾਸ਼ੇ ਵੇਖਣੇ। ਬਾਬਾ ਦੀਪ ਸਿੰਘ ਨੇ ਇਹੋ ਜਿਹੀ ਕਿਰਪਾ ਕੀਤੀ ਹੈ, ਸਾਨੂੰ ਬਾਣੀ ਦੇ ਨਾਲ ਜੋੜ ਦਿੱਤਾ ਹੈ। ਕਲਾ ਗੁਰੂ ਦੀ ਵਰਤਦੀ ਪਈ ਹੈ, ਕਲਾ ਪਰਮੇਸ਼ਰ ਦੀ ਵਰਤਦੀ ਪਈ। ਕਿਉਂ? ਜਿਸ ਬਾਬੇ ਦੇ ਨਾਂ ਤੇ ਇਹ ਚੁਪਹਿਰਾ ਸਾਹਿਬ ਸ਼ੁਰੂ ਹੋਇਆ ਹੈ ਨਾ, ਉਹ ਬਾਬੇ ਨੇ ਚਾਰ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਹੱਥੀਂ ਲਿਖੇ ਸਨ ਗੁਰਮੁਖੋ। ਰੋਮ ਰੋਮ ਦੇ ਵਿੱਚ ਬਾਣੀ ਦਾ ਵਾਸਾ ਸੀ ਧੰਨ ਬਾਬਾ ਦੀਪ ਸਿੰਘ ਜੀ ਦੇ। ਇੱਕ ਸਰੂਪ ਅਰਬੀ ਭਾਸ਼ਾ 'ਚ ਲਿਖਿਆ, ਗੁਰਬਾਣੀ ਦੀਆਂ ਪੋਥੀਆਂ ਲਿਖੀਆਂ। ਉਹ ਬਾਬਾ ਦੀਪ ਸਿੰਘ ਸੰਗਤਾਂ ਦੇ ਆਪ ਜੂਠੇ ਭਾਂਡੇ ਮਾਂਜਦੇ ਸਨ, ਸੰਗਤਾਂ ਦੀ ਸੇਵਾ ਕਰਦੇ ਸਨ। ਸਾਬੋ ਕੀ ਤਲਵੰਡੀ ਖੂਹ ਚੋਂ ਜਲ ਕੱਢ ਕੇ ਸੰਗਤਾਂ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਾਉਂਦੇ ਸਨ ਧੰਨ ਬਾਬਾ ਦੀਪ ਸਿੰਘ ਜੀ। ਮੈਂ ਅਕਸਰ ਤੁਹਾਨੂੰ ਬੇਨਤੀ ਕਰਦਾ ਨਾ ਨਿਮਰਤਾ ਦੇ ਨਾਲ, ਭਾਗਾਂ ਵਾਲਿਓ, ਜਦੋਂ ਅਸੀਂ ਬਾਬਾ ਦੀਪ ਸਿੰਘ ਨੂੰ ਧੰਨ ਆਖਦੇ ਆ ਨਾ, ਗੁਰੂ ਰਾਮਦਾਸ ਪਿਤਾ ਬੜੇ ਪ੍ਰਸੰਨ ਹੁੰਦੇ ਜੇ। ਵੀ ਕਿਉਂ ਪ੍ਰਸੰਨ ਹੁੰਦੇ ਨੇ? ਗੁਰੂ ਰਾਮਦਾਸ ਜੀ ਫਿਰ ਕਹਿੰਦੇ ਹੋਣਗੇ, ਉਹ ਭਲਿਓ, ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ, ਉਹਨੇ ਗੁਰਬਾਣੀ ਨਾਲ ਬੜਾ ਪਿਆਰ ਕੀਤਾ, ਉਹਨੇ ਮੇਰੇ ਅਸਥਾਨ ਦੇ ਨਾਲ, ਮੇਰੇ ਨਾਲ ਬੜਾ ਪਿਆਰ ਕੀਤਾ ਉਹਨੇ। ਕੋਈ ਮੇਰੇ ਦਰ ਤੇ ਆਉਂਦਾ ਹੈ, ਕੜਾਹ ਪ੍ਰਸ਼ਾਦ ਦੀ ਦੇਗ ਭੇਟਾ ਕਰਦਾ ਹੈ। ਕੋਈ ਮੇਰੇ ਦਰ ਤੇ ਆਉਂਦਾ ਹੈ, ਮਾਇਆ ਭੇਟਾ ਕਰਦਾ ਹੈ। ਕੋਈ ਮੇਰੇ ਦਰ ਤੇ ਆਉਂਦਾ ਹੈ, ਪਦਾਰਥ ਭੇਟਾ ਕਰਦਾ ਹੈ। ਕੋਈ ਮੇਰੇ ਦਰ ਤੇ ਆਉਂਦਾ ਹੈ, ਰੁਮਾਲਾ ਸਾਹਿਬ ਭੇਟਾ ਕਰਦਾ ਹੈ। ਪਰ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ, ਉਹਨੇ ਆਪਣਾ ਪਵਿੱਤਰ ਸੀਸ ਹੀ ਮੇਰੇ ਦਰ ਤੇ ਭੇਟਾ ਕਰ ਦਿੱਤਾ।
ਬੋਲੇ ਸੋ ਨਿਹਾਲ।
ਅੱਜ ਗੁਰੂ ਰਾਮਦਾਸ ਜੀ ਕਹਿੰਦੇ ਹੋਣਗੇ, ਉਹ ਭਲਿਓ, ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ, ਉਹਨੇ ਮੇਰੇ ਅਸਥਾਨ ਦੇ ਨਾਲ, ਗੁਰਬਾਣੀ ਦੇ ਨਾਲ, ਮੇਰੇ ਨਾਲ ਬੜਾ ਪਿਆਰ ਕੀਤਾ ਉਹਨੇ। ਇਸ ਕਰਕੇ ਜਦੋਂ ਤੁਸੀਂ ਉਹਨੂੰ ਧੰਨ ਕਹਿੰਦੇ ਹੋ, ਮੈਂ ਵੀ ਬੜਾ ਖੁਸ਼ ਹੁੰਨਾ। ਕਿਸੇ ਦੇ ਗੱਲਾਂ ਵਿੱਚ ਨਾ ਆਓ। ਜਿਹੜੇ ਸਾਡੇ ਸਿੱਖ ਭਰਾ ਅੱਜ ਇਸ ਚੀਜ਼ ਦਾ ਵਿਰੋਧ ਕਰਦੇ ਨੇ, ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋ, ਉੱਥੇ 4-4 5-5 ਘੰਟੇ ਹਾਜ਼ਰੀ ਜਾ ਕੇ ਭਰਦੇ ਹੋ, ਉਹਨਾਂ ਨੂੰ ਸਾਰੇ ਨਿਮਰਤਾ ਸਹਿਤ ਬੇਨਤੀ ਹੈ, ਉਹ ਵੀ ਸਾਡੇ ਭਰਾ ਨੇ ਗੁਰਮੁਖੋ, ਮੈਂ ਕੋਈ ਈਰਖਾ ਵਸ ਹੋ ਕੇ ਨਹੀਂ ਕਹਿ ਰਿਹਾ। ਹੱਥ ਜੋੜ ਕੇ ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ, ਭਾਈ ਕਿਸੇ ਦੀ ਨਾ ਮੰਨੋ। ਦੂਰ ਬੈਠੇ ਵੀਡੀਓ ਪਾਉਣੀ ਹੋਰ ਗੱਲ ਹੈ। ਕਦੀ ਬਾਬਾ ਦੀਪ ਸਿੰਘ ਦੇ ਸਥਾਨ ਤੇ ਆ ਕੇ ਨਾ ਬੇਅੰਤ ਸੰਗਤਾਂ ਨੇ, ਮੈਂ ਨਹੀਂ ਕਹਾਂ ਲੱਖਾਂ ਸੰਗਤਾਂ, ਲੱਖਾਂ ਤੋਂ ਉੱਪਰ ਸੰਗਤਾਂ ਨੇ, ਬੇਅੰਤ ਸੰਗਤਾਂ ਜਦੋਂ 4 ਵਜੇ ਭੋਗ ਪੈਂਦਾ ਹੈ ਨਾ, ਸੰਗਤਾਂ ਬਾਹਰ ਆਉਂਦੀਆਂ ਨੇ। ਕਿਸੇ ਨੂੰ ਆਵਾਜ਼ ਮਾਰ ਲਓ ਵੀ ਤੁਸੀਂ ਇੱਥੇ ਆਉਂਦੇ ਹੋ, ਕਾਹਦੇ ਵਾਸਤੇ ਆਉਂਦੇ ਹੋ? ਕੋਈ ਆਖੇਗਾ ਮੇਰੇ ਘਰ ਕਲ੍ਹਾ ਕਲੇਸ਼ ਸੀ, ਜਦੋਂ ਦਾ ਇੱਥੇ ਆਉਣਾ ਸ਼ੁਰੂ ਕੀਤਾ ਗੁਰੂ ਰਾਮਦਾਸ ਨੇ, ਬਾਬਾ ਦੀਪ ਸਿੰਘ ਨੇ ਕਿਰਪਾ ਕਰਤੀ ਬਾਣੀ ਦੇ ਸਦਕੇ, ਕੋਈ ਆਖੇਗਾ ਅਸੀਂ ਸਾਰੀ ਸਾਰੀ ਦਿਹਾੜੀ ਮੋਬਾਈਲ ਚਲਾਉਂਦੇ ਸਾਂ ਘਰ, ਜਦੋਂ ਇੱਥੇ ਆਉਣਾ ਸ਼ੁਰੂ ਕੀਤਾ ਸਾਡਾ ਗੁਰਬਾਣੀ ਨਾਲ ਪਿਆਰ ਪੈ ਗਿਆ। ਕਿਸੇ ਵਿਸ਼ੇਸ਼ ਸਰੀਰ ਨੂੰ ਕੋਈ ਮੱਥਾ ਟੇਕਿਆ ਜਾਂਦਾ ਹੋਵੇ ਨਾ, ਜਾਂ ਕੋਈ ਮਨਮਤ ਹੁੰਦੀ ਹੋਵੇ, ਤਾਂ ਆਪਾਂ ਵੀ ਕਹਿੰਦੇ ਉਹ ਕੰਮ ਗਲਤ ਹੈ, ਇਹ ਕੰਮ ਨਹੀਂ ਹੋਣਾ ਚਾਹੀਦਾ, ਉੱਥੇ ਵਾਦ ਵਿਵਾਦ ਕਰੋ। ਪਰ ਇੱਥੇ ਤੇ ਕੇਵਲ ਤੇ ਕੇਵਲ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਹੈ। ਗੁਰੂਆਂ ਦੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਿਤਾ ਦੇ ਅੱਗੇ ਅਰਦਾਸ ਕੀਤੀ ਜਾਂਦੀ ਹੈ, ਫਿਰ ਸਤਿਗੁਰ ਤੋਂ ਹੁਕਮਨਾਮਾ ਲਿਆ ਜਾਂਦਾ ਹੈ, ਫਿਰ ਸੰਗਤਾਂ ਆਪੋ ਆਪਣੇ ਘਰਾਂ ਨੂੰ ਜਾਂਦੀਆਂ ਨੇ। ਇੱਥੇ ਕੋਈ ਹੈ ਮਨਮਤ? ਮੈਨੂੰ ਸਮਝ ਨਹੀਂ ਆਉਂਦੀ ਇਹ ਸਾਡੇ ਭਰਾ ਕਾਹਦੇ ਵਾਸਤੇ ਵਾਦ ਵਿਵਾਦ ਜਿੱਤ ਖੜਾ ਕਰਦੇ ਨੇ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ, ਜਿਹੜੇ ਵਾਦ ਵਿਵਾਦ ਕਰਦੇ ਨੇ ਨਾ, ਹੱਥ ਜੋੜ ਕੇ ਬੇਨਤੀ, ਕਦੀ ਬਾਬਾ ਦੀਪ ਸਿੰਘ ਦੇ ਅਸਥਾਨ ਤੇ ਚੁਪਹਿਰੇ ਤੇ ਆਇਓ। ਦੂਰੋਂ ਦੂਰੋਂ ਬੋਲਣਾ ਹੋਰ ਗੱਲ ਹੈ, ਇੱਥੇ ਆ ਕੇ ਸੰਗਤਾਂ ਦਾ ਵਿਊ ਲਿਓ, ਵੇਖਿਓ ਕਿਵੇਂ ਸੰਗਤਾਂ ਗੁਰਬਾਣੀ ਪੜ੍ਹਦੀਆਂ ਨੇ, ਗੁਰਬਾਣੀ ਨਾਲ ਜੁੜਦੀਆਂ ਨੇ। ਸਾਡੇ ਸਿੱਖ ਡੇਰਿਆਂ ਤੇ ਜਾਣਾ ਸ਼ੁਰੂ ਕਰਦਾ ਸੀ ਦੁੱਖ ਦੇ ਕਾਰਨ, ਹੋਰ ਧਰਮ 'ਚ ਤਬਦੀਲ ਹੋ ਗਏ ਸਨ, ਪਰ ਜਦੋਂ ਦੇ ਚੁਪਹਿਰੇ ਸ਼ੁਰੂ ਹੋਏ ਫਿਰ ਵਾਪਸ ਆਪਣੇ ਘਰ ਆ ਗਏ ਨੇ, ਫਿਰ ਗੁਰਬਾਣੀ ਦੇ ਨਾਲ ਜੁੜ ਗਏ ਨੇ। ਡੇਰੇ ਤੇ ਜਾਣਾ ਹਟ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਫਿਰ ਲੱਗ ਗਏ ਨੇ। ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਹੈ, ਸੰਗਤਾਂ ਫਿਰ ਗੁਰਬਾਣੀ ਦੇ ਨਾਲ ਜੁੜਦੀਆਂ ਪਈਆਂ ਨੇ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਦੀਆਂ ਪਈਆਂ ਨੇ। ਤੁਸੀਂ ਸਹਿਯੋਗ ਕਰੋ, ਸਪੋਰਟ ਕਰੋ ਸੰਗਤਾਂ ਨੂੰ। ਹਾਂ, ਜਿੱਥੇ ਕੋਈ ਮਨਮਤ ਹੈ ਉੱਥੇ ਬੋਲੋ, ਉੱਥੇ ਸਮਝਾਓ, ਇਹ ਚੀਜ਼ ਮਨਮਤ ਹੈ। ਭਾਗਾਂ ਵਾਲਿਓ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ ਹੈ। ਅੱਜ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਉਹ ਬਾਬਾ ਸਾਉਣ ਜੀ, ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ, ਸ਼ਬਦ ਦੀ ਕਮਾਈ ਕਰਿਓ, ਤੁਹਾਡਾ ਵਿਛੋੜਾ ਕੀ, ਤੁਹਾਡੀਆਂ ਕੁੱਲਾਂ ਦਾ ਵਿਛੋੜਾ ਵੀ ਨਹੀਂ ਪਏਗਾ। ਮੇਰੇ ਕਹਿਣ ਦਾ ਇਸ਼ਾਰਾ ਸਮਝਿਓ ਗੁਰਮੁਖੋ, ਅਸੀਂ ਗੁਰਬਾਣੀ ਨਾਲ ਜੁੜਨਾ ਹੈ। ਗੁਰਬਾਣੀ ਰੱਜ ਰੱਜ ਕੇ ਪੜੋ। ਆਇਓ ਸੁਣਨ ਪੜਨ ਕੋ ਬਾਣੀ, ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਗੁਰਬਾਣੀ ਗਾਵੋ ਭਾਈ, ਉਹ ਸਫਲ ਸਦਾ ਸੁਖਦਾਈ।